ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਨੇੜੇ ਦੇ ਪਿੰਡਾਂ ਦੀ ਗੱਲ ਕਰੀਏ, ਚੜੈਕ ਤੇ ਝੰਡੇਆਣਾ ਰਹਿ ਜਾਂਦਾ ਏ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਧੰਦੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ।
ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਬੁੱਧ ਸਿੰਘ ਹੈ ਜੀ, ਗੁਰਸੇਵਕ ਸਿੰਘ ਨਾਮ ਹੈ ਜੀ, ਤੇ ਆਪਣੇ ਕੋਲੇ ਤੀਜੇ ਸੂਏ ਸੂਣਾ ਗਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ 9872848149।
ਠੀਕ ਆ ਜੀ। ਇੱਕ ਐਨੀਮਲ ਸੇਲ ਆ, ਕਿੰਨੇ ਦਿਨਾਂ ਦੀ ਕੱਚੀ ਆ ਜੀ ਇਹ?
ਬਸ 5-7 ਕੁ ਦਿਨ ਦੀ ਹੈ ਜੀ।
ਠੀਕ, 5-7 ਦਿਨ ਲੈ ਜੂਗੀ। ਕਿੰਨਵੇਂ ਸੂਏ ਸੂਣਾ ਜੀ ਗਾਂ ਨੇ?
ਆਪਣੇ ਕੋਲੇ ਤੀਜੇ ਸੂਏ ਸੂਣਾ ਜੀ ਹੁਣ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
20 ਪਲੱਸ, 20 ਪਲੱਸ ਹੈ ਜੀ।
ਠੀਕ, ਤੋਰ ਕੇ ਦਿਖਾ ਦਿਓ ਜੀ। ਤੀਜੇ ਸੂਏ ਸੂਣਾ ਬਾਈ ਦੇ ਦੱਸਣ ਅਨੁਸਾਰ, 5-7 ਦਿਨਾਂ ਦੀ ਕੱਚੀ ਆ ਜੀ। ਪਿਛਲੇ ਸੂਏ ਬਾਈ ਕਹਿੰਦਾ 20 ਲੀਟਰ ਦੁੱਧ ਚੋਆ ਜੀ। ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸ਼ਾਨਦਾਰ ਆ ਜੀ। ਹਜੇ ਵਲ ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ। 5 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ, ਦੇਖ ਸਕਦੇ ਹੋ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਹੈਵੀ weight ਦੀ ਗਾਂ ਦੇਖ ਸਕਦੇ ਹੋ ਤੁਸੀਂ। ਮੂੰਹ ਮੱਥਾ ਚੈੱਕ ਕਰ ਸਕਦੇ ਹੋ ਤੁਸੀਂ, ਸੋਹਣਾ ਮੂੰਹ ਮੱਥਾ। ਤੀਜੇ ਸੂਏ ਸੂਣਾ ਗਾਂ ਨੇ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ, ਦੇਖ ਸਕਦੇ ਹੋ ਤੁਸੀਂ। ਕੀ ਮੁੱਲ ਆ ਜੀ ਇਹਦਾ?
65,000 ਮੰਗਦੇ ਜੀ।
ਠੀਕ ਹੈ, ਮਾਣ ਤਾਨ ਹੋ ਜਾਊਗਾ ਜੀ?
ਮਾਨਤਾਨ ਕਰ ਦਾਂਗੇ ਜੀ।
ਬਾਈ ਜੀ 65,000 ਰੁਪਿਆ ਡਿਮਾਂਡ ਕਰਦੇ ਆ, ਬਾਕੀ ਕੋਈ ਵੀਰ ਆਊਗਾ, ਬਾਈ ਕਹਿੰਦਾ ਮਾਣ ਤਾਨ ਜ਼ਰੂਰ ਕਰ ਦਾਂਗੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਧੰਨਵਾਦ ਜੀ।